ਜਦੋਂ ਇਸ ਬਾਜ਼ਾਰ ਵਿੱਚ ਦੀ ਰੋਡ ਸ਼ੋਅ ਹੋ ਜੇ, ਫਿਰ ਫਤਿਹ, ਫਿਰ ਮੈਦਾਨ ਫਤਿਹ। ਸੋ ਤੁਹਾਡਾ ਫੇਰ ਇੱਕ ਵਾਰੀ ਧੰਨਵਾਦ ਕਿ ਤੁਸੀਂ ਇੰਨਾ ਮਾਨ ਸਨਮਾਨ ਦੇ ਰਹੇ ਹੋ। ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਤੁਸੀਂ ਮੇਰਾ ਮਾਣ ਵਧਾਓ। ਮੈਂ 1 ਸਾਲ ਪਹਿਲਾਂ ਵੀ ਆਇਆ ਸੀ, ਪਰ ਮੈਨੂੰ ਕੀ ਪਤਾ ਸੀ ਬੰਦਾ ਹੈ ਨਿਕਲੂਗਾ। ਹੁਣ ਜੇ ਕੋਈ ਦਿਲ ਦੀ ਤਾਂ ਕਿਸੇ ਦੀ ਬੁੱਝ ਨਹੀਂ ਸਕਦਾ, ਜੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਇੱਥੇ ਲਾਏ ਤੇ ਦੱਸ ਦੇ ਬੰਦੇ ਦੇ ਦਿਲ 'ਚ ਬੇਈਮਾਨੀ ਕਿੰਨੀ ਕੁ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ। ਹੁਣ ਪਹਿਲਾਂ ਵਾਲਾ ਬੰਦਾ ਆਇਆ, ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਇੰਨਾ ਦਿੱਤਾ, ਉਹਨੂੰ ਵਿੱਚ ਹੀ ਧੋਖਾ ਦੇ ਕੇ ਛੱਡ ਕੇ ਹੁਣ ਕਹਿੰਦਾ ਮੈਨੂੰ ਇੱਧਰੋਂ ਪਾਸੋਂ ਵੋਟਾਂ। ਐਂ ਥੋੜੀ ਹੁੰਦਾ ਯਾਰ, ਸਾਈਕਲ ਦੇ ਵੀ ਸਟੈਂਡ ਹੁੰਦਾ ਹੈ, ਕੋਈ ਸਟੈਂਡ ਹੋਵੇ ਬੰਦੇ ਦਾ। ਇਨਕਲਾਬ। ਸੋ ਵੀਰੋ, ਸੋ ਤੁਹਾਡਾ ਪਿਆਰ ਸਤਿਕਾਰ ਜਿੰਨਾ ਮਿਲ ਰਿਹਾ ਹੈ, ਇਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਸੋ 1 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਇਹਦੇ ਜਲੰਧਰ ਦੇ ਵਿਕਾਸ ਵਾਸਤੇ ਇਸ ਤੋਂ ਪਹਿਲਾਂ ਵੀ ਇੱਥੇ 7 ਕਰੋੜ 65 ਲੱਖ ਰੁਪਇਆ ਸੜਕਾਂ ਤੇ ਸੀਵਰੇਜ। ਮੈਂ ਤਾਂ ਕਹਿਣਾ ਯਾਰ, ਆਪਾਂ ਸ਼ਹਿਰ ਜਿਹੜੇ ਨੇ ਉਹ ਸਾਰੇ ਸੀਵਰੇਜ ਸਟਕ ਹੋ ਗਏ, ਇਹਨਾਂ ਨੂੰ ਨਵੇਂ ਬਣਾਉਣਾ ਪਊਗਾ, ਸਾਰੇ ਸਿਸਟਮ ਨੂੰ, ਇਨਫਰਾਸਟ੍ਰਕਚਰ ਨੂੰ ਨਵਾਂ ਬਣਾਉਣਾ ਪਊਗਾ, ਪਾਰਕਿੰਗਾਂ ਬਣਾਉਣੀਆਂ ਪੈਣਗੀਆਂ। ਆ ਬਾਜ਼ਾਰ 'ਚ ਕੋਈ ਗੱਡੀ ਆ ਜੇ, ਪਾਰਕਿੰਗ ਕਿੱਥੇ ਹੋਊਗੀ? ਪਾਰਕਿੰਗ ਪ੍ਰੋਪਰ ਬਣਾਓ, ਇੱਕ ਥਰਡ ਫਲੋਰ, ਫੋਰਥ ਫਲੋਰ, ਪੰਜ ਫਲੋਰ ਪਾਰਕਿੰਗ ਹੋਵੇ, ਉੱਥੋਂ ਖੜਾ ਕੇ ਬੰਦੇ ਆਉਣ, ਪਾਰਕਿੰਗ ਤੋਂ ਸਿੱਧਾ ਦੁਕਾਨਾਂ ਨੂੰ ਰਸਤਾ ਹੋਵੇ। ਸੋ ਬਹੁਤ ਸਾਰਾ ਵਿਜ਼ਨ ਹੈ। ਬਸ ਤੁਸੀਂ 1 ਤਰੀਕ ਨੂੰ ਮੈਨੂੰ ਵਿਹਲਾ ਕਰ ਦਿਓ, ਕਿਉਂਕਿ ਆ ਵਿਰੋਧੀ ਪਾਰਟੀਆਂ ਵਾਲੇ ਵਿਹਲੇ ਹੋ ਜਾਣੇ ਆ, ਫਿਰ ਆਪਾਂ ਕੰਮ ਕਰਨ ਤੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਮੈਨੂੰ, ਜਿਸ ਜੋਸ਼ ਨਾਲ ਤੁਸੀਂ ਕਹਿ ਰਹੇ ਹੋ, ਜਿਸ ਜੋਸ਼ ਨਾਲ ਤੁਸੀਂ ਕਹਿ ਰਹੇ ਹੋ, ਮੈਨੂੰ ਪੱਕਾ ਯਕੀਨ ਹੈ ਕਿ ਤੁਸੀਂ ਪਹਿਰਾ ਠੋਕ ਕੇ ਹੀ ਦਿਓਗੇ। Okay, okay, love you too, love you three.